ਕੇਂਦਰ ਸਰਕਾਰ ਦੀ ਵਾਅਦਾ ਖਿਲਾਫੀ ਨੂੰ ਲੈ ਕੇ ਕਿਸਾਨਾਂ ਨੇ ਮਮਦੋਟ ਵਿਖੇ ਟਰੈਕਟਰ ਮਾਰਚ ਕਰ ਕੀਤਾ ਪ੍ਰਦਰਸ਼ਨ। ਬਲਾਕ ਮਮਦੋਟ ਵਿਖੇ ਕੇਂਦਰ ਸਰਕਾਰ ਦੀ ਵਾਅਦਾ ਖਿਲਾਫੀ ਨੂੰ ਲੈ ਕੇ ਕਿਸਾਨਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਅਤੇ ਬਲਾਕ ਪ੍ਰਧਾਨ ਨਿਰਵੈਰ ਸਿੰਘ ਕਿਲੀ ਲੱਖੋਕੇ ਅਤੇ ਜਨਰਲ ਸਕੱਤਰ ਜਸਬੀਰ ਸ਼ਰਮਾ ਦੀ ਅਗਵਾਈ ਹੇਠ ਟਰੈਕਟਰ ਮਾਰਚ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਟਰੈਕਟਰ ਮਾਰਚ ਦਾਣਾ ਮੰਡੀ ਮਮਦੋਟ ਤੋਂ ਸ਼ੁਰੂ ਹੋ ਕੇ ਮਮਦੋਟ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਥਾਣਾ ਮਮਦੋਟ ਕੋਲ ਸਮਾਪਤ ਕੀਤਾ ਗਿਆ। ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਟਰੈਕਟਰ ਮਾਰਚ ਵਿੱਚ ਹਿੱਸਾ ਲਿਆ। ਇਸ ਮੌਕੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਨਾਲ ਕਿਸਾਨੀ ਅੰਦੋਲਨ ਖਤਮ ਹੋਣ ਸਮੇਂ ਵਾਅਦੇ ਕੀਤੇ ਸੀ, ਜੋ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਸੀ, ਕੇਂਦਰ ਸਰਕਾਰ ਨੇ ਅਜੇ ਤੱਕ ਪੂਰੀਆਂ ਨਹੀਂ ਕੀਤੀਆਂ, ਜਿਸ ਕਰਕੇ ਉਹਨਾਂ ਵੱਲੋਂ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹ ਲਾਈਫ ਟਾਈਮ ਨਿਊਜ਼ ਤੇ ਮੈਂ ਹਾਂ ਗੁਰਮੇਜ ਸਿੰਘ ਸਰਾਰੀ। ਅੱਜ ਅਸੀਂ ਮਮਦੋਟ ਦੀ ਦਾਣਾ ਮੰਡੀ 'ਚ ਪਹੁੰਚੇ ਹਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਕਿਸਾਨਾਂ ਨੇ ਇਕੱਠ ਕੀਤਾ ਹੈ ਤੇ ਜਿਹੜੇ ਟਰੈਕਟਰ ਮਾਰਚ ਵਾਸਤੇ ਤਿਆਰੀ ਕੀਤੀ ਗਈ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਮੁੱਦੇ ਨੂੰ ਲੈ ਕੇ ਅੱਜ ਜਿਹੜੀ ਉਹ ਗੱਲਬਾਤ ਕਰ ਰਹੇ ਨੇ। ਸਾਡੇ ਨਾਲ ਜਿਹੜੇ ਹੈ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਹੈ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ।
ਅੱਜ ਜੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵੱਲੋਂ ਔਰ ਜ਼ਿਲ੍ਹਾ ਪ੍ਰਧਾਨ ਮੈਂ ਪੱਛਮੀ ਔਰ ਗੁਰੂਹਰ ਸਾਹਿਬ ਬਲਾਕ, ਮਮਦੋਟ ਬਲਾਕ ਔਰ ਕਿਲੀ ਆਪਣੇ ਜਿਹੜੇ ਆ ਲੱਖੋ ਕੇ ਬਰਾਮ, ਇਹ ਤਿੰਨ ਬਲਾਕਾਂ ਦੇ ਜਿਹੜਾ ਸਾਡਾ ਪੱਛਮੀ ਬਣਦਾ, ਅਸੀਂ ਅੱਜ ਇੱਥੇ ਟਰੈਕਟਰ ਮਾਰਚ ਕਰ ਰਹੇ ਹਾਂ ਮਮਦੋਟ ਤਹਿਸੀਲ ਦੇ ਵਿੱਚ। ਔਰ ਅਸੀਂ ਜੋ ਮੋਦੀ ਸਰਕਾਰ ਨੇ ਪਹਿਲਾਂ ਦੋ ਸਾਲ ਜਿਹੜੀਆਂ ਮੰਗਾਂ ਮੰਨੀਆਂ ਸੀ, ਉਹਦੇ ਸਬੰਧ ਦੇ ਵਿੱਚ ਅਸੀਂ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ, ਜੋ ਕਿ ਮੋਦੀ ਨੇ ਮੰਨ ਕੇ ਮੰਗਾਂ ਉਹ ਲਾਗੂ ਨਹੀਂ ਕਰ ਰਿਹਾ। ਉਹਦੇ ਕਾਰਨ ਸਾਰੇ ਹੀ ਪੰਜਾਬ ਔਰ ਭਾਰਤ ਦੇ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਤਹਿਸੀਲ ਪੱਧਰ 'ਤੇ ਅੱਜ ਜਿਹੜੇ ਗਣਤੰਤਰ ਦਿਵਸ 'ਤੇ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਜੋ ਟਰੈਕਟਰ ਮਾਰਚ ਕਰ ਰਿਹਾ, ਫਿਰੋਜ਼ਪੁਰ ਜ਼ਿਲ੍ਹੇ ਵਿੱਚ ਵੀ ਕਰ ਰਿਹਾ ਔਰ ਵੱਖ-ਵੱਖ ਤਹਿਸੀਲਾਂ ਬਲਾਕਾਂ ਦੇ ਵਿੱਚ ਵੀ ਕਰ ਰਿਹਾ। ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ 'ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵੱਲੋਂ ਔਰ ਸਾਡੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਜੀ ਵੱਲੋਂ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਅਸੀਂ ਮੀਟਿੰਗਾਂ ਕਰਕੇ ਪਹਿਲਾਂ ਤੇ ਅੱਜ ਵੱਡੇ ਸੈਂਕੜੇ ਟਰੈਕਟਰ ਲੈ ਕੇ ਅਸੀਂ ਇੱਥੇ ਪਹੁੰਚੇ। ਵੱਡੇ ਕਾਫਲੇ ਦੇ ਤੌਰ 'ਤੇ ਅਸੀਂ ਪੂਰੀ ਤਹਿਸੀਲ ਮਮਦੋਟ ਦੇ ਵਿੱਚੋਂ ਬਾਜ਼ਾਰਾਂ ਦੇ ਇਹ ਅਸੀਂ ਅੱਜ ਟਰੈਕਟਰ ਮਾਰਚ ਕਰਾਂਗੇ, ਪਰੇਡ ਦੇ ਵਿੱਚ ਸ਼ਾਮਲ ਹੋਵਾਂਗੇ।
ਅਸੀਂ ਹੁਣ ਗੱਲਬਾਤ ਕਰਾਂਗੇ, ਸਾਡੇ ਜਸਬੀਰ ਸਿੰਘ ਜਿਹੜੇ ਹੈ ਜਨਰਲ ਸਕੱਤਰ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਮੁੱਦੇ ਨੂੰ ਲੈ ਕੇ ਜਿਹੜਾ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਰੋਸ ਮਾਰਚ ਕੀਤਾ ਜਾ ਰਿਹਾ ਹੈ, ਕੀ ਗੱਲ ਹੈਗੀ? ਹਾਂਜੀ।
ਅੱਜ ਜਿਹੜੀ ਇਹ ਗਣਤੰਤਰ ਦਿਵਸ 'ਤੇ ਅਸੀਂ ਟਰੈਕਟਰ ਪਰੇਡ ਕਰਨ ਜਾ ਰਹੇ ਹਾਂ, ਜਿਹੜੀਆਂ ਜੋ ਦਿੱਲੀ ਧਰਨਾ ਲੱਗਾ ਸੀ ਉਦੋਂ ਮੰਗਾਂ ਮੰਨ ਕੇ ਸਾਡੀਆਂ ਉਹਨਾਂ ਨੇ ਲਾਗੂ ਨਹੀਂ ਕੀਤੀਆਂ ਮੋਦੀ ਸਰਕਾਰ ਨੇ। ਉਹਦੇ ਸਬੰਧ ਵਿੱਚ ਅੱਜ ਸਾਰੇ ਕਿਸਾਨ ਇਕੱਠੇ ਹੋਏ ਨੇ। ਸੰਯੁਕਤ ਕਿਸਾਨ ਮੋਰਚੇ ਦੀ ਕਾਲ 'ਤੇ ਸਰਦਾਰ ਫਰਮਾਨ ਸਿੰਘ ਸੰਧੂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਬਲਾਕ ਮਮਦੋਟ, ਬਲਾਕ ਲੱਖੋਕੇ ਅਤੇ ਫਿਰੋਜ਼ਪੁਰ ਸਾਰੇ ਦੇ ਜਿੰਨੇ ਵੀ ਉੱਥੇ ਟਰੈਕਟਰ ਮਾਰਚ ਫਿਰੋਜ਼ਪੁਰ 'ਚ ਵੀ ਹੋ ਰਿਹਾ, ਅਸੀਂ ਤਹਿਸੀਲ ਪੱਧਰ 'ਤੇ ਕਰ ਰਹੇ ਹਾਂ ਜੀ। ਸਾਡੀ ਡਿਊਟੀ ਮਮਦੋਟ ਲੱਗੀ ਵੀ ਮਮਦੋਟ ਬਲਾਕ ਦੇ ਵਿੱਚ ਜਿੰਨੇ ਪਿੰਡ ਨੇ, ਤਹਿਸੀਲ ਇੱਧਰ ਦਾ ਅਸੀਂ ਟਰੈਕਟਰ ਮਾਰਚ ਕਰਾਂਗੇ। ਜਿਹੜੀਆਂ ਮੰਗਾਂ ਨੇ ਸਾਡੀਆਂ ਪੈਂਡਿੰਗ ਪਈਆਂ ਨੇ, ਉਹ ਸਰਕਾਰ ਤੱਕ ਕੰਨਾਂ ਤੱਕ ਪਹੁੰਚਾਵਾਂਗੇ ਅਤੇ ਸਰਕਾਰ ਤੋਂ ਮਨਵਾਵਾਂਗੇ। ਅਤੇ ਸਾਡੀ ਇਹ ਬਹੁਤ ਚਿਰ ਤੋਂ ਡਿਮਾਂਡ ਹੈ, ਜਿੰਨੀਆਂ ਵੀ ਇਹ ਮੁੱਦੇ ਨੇ ਜਿਹੜੇ, ਇੱਕ ਤਾਂ ਪਰਾਲੀ ਦਾ ਮੁੱਦਾ, ਜਿਹੜੇ ਪਰਚੇ ਹੋਏ ਆ ਜ਼ਿਮੀਂਦਾਰ ਕਿਸਾਨ ਭਰਾਵਾਂ 'ਤੇ, ਉਹ ਰੱਦ ਕਰਾਉਣੇ ਨੇ। ਬਾਕੀ ਜਿਹੜੀ ਐਮ ਐਸ ਪੀ, ਸਵਾਮੀਨਾਥਨ ਦੀ ਰਿਪੋਰਟ, ਹੋਰ ਵੀ ਕਈ ਕਰਜ਼ਾ ਮਾਫੀ ਦੀਆਂ ਮੰਗਾਂ ਨੇ, ਕਈ ਮੰਗਾਂ ਜਿਹੜੀਆਂ ਸਾਡੀਆਂ ਪੈਂਡਿੰਗ ਨੇ, ਉਹ ਅਸੀਂ ਇਹਨਾਂ ਤੋਂ ਸਰਕਾਰ ਤੋਂ ਮਨਾਉਣੀਆਂ ਨੇ। ਇਹ ਹੀ ਮੇਰੀ ਬੇਨਤੀ ਹੈ ਸਾਰੇ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਵੀ ਜਿੱਥੇ ਸੰਯੁਕਤ ਮੋਰਚੇ ਦੀ ਕਾਲ ਜਾਂ ਕੋਈ ਸੱਦਾ ਮਿਲਦਾ, ਸਾਰੇ ਇਕੱਠੇ ਹੋ ਕੇ ਅਤੇ ਤਨ ਮਨ ਧਨ ਨਾਲ ਇੱਥੇ ਆਇਆ ਕਰੋ, ਪਹੁੰਚਿਆ ਕਰੋ। ਇਹ ਸਾਰਿਆਂ ਦਾ ਫਰਜ਼ ਬਣਦਾ, ਕੋਈ ਇੱਕ ਜ਼ਿਮੀਂਦਾਰ ਦਾ ਫਰਜ਼ ਨਹੀਂ ਗਾ। ਇਹ ਸਾਰੇ ਪਹੁੰਚਿਆ ਕਰੋ। ਸਾਰਿਆਂ ਦਾ ਇੱਥੇ ਪਹੁੰਚਣ 'ਤੇ ਫਿਰ ਤੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਜੁੜੇ ਹੋਏ ਆ ਕਿਲੀ ਸਾਹਿਬ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਬਲਾਕ ਪ੍ਰਧਾਨ ਹੈਗੇ, ਤੇ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਹੈਗਾ। ਹਾਂਜੀ,
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੇ ਜਿੰਨੇ ਵੀ ਮੇਰੇ ਕਿਸਾਨ ਵੀਰ ਆਏ ਨੇ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ। ਸਾਡੀਆਂ ਜੋ ਪਹਿਲਾਂ ਸਾਡੀ ਮੁੱਖ ਮੰਗ ਆ ਉਹੀ ਨੇ ਵੀ ਜਿਹੜੀਆਂ ਸਰਦਾਰ ਆਪਣਾ ਮੋਦੀ ਸਾਹਿਬ ਨੇ ਮੰਨੀਆਂ ਸਨ। ਉੱਥੇ ਜਦੋਂ ਸਾਡਾ ਧਰਨਾ ਲੱਗਾ, ਪਰ ਉਹਨੇ ਕੋਈ ਵੀ ਉਸ ਉਸ ਗੱਲ 'ਤੇ ਅਮਲ ਨਹੀਂ ਕੀਤਾ। ਅਸੀਂ ਉਹਦੇ ਉਹਦੇ ਕ ਉਹਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਸਾਰੇ ਜ਼ਿਲ੍ਹਾ ਪੱਧਰ 'ਤੇ, ਤਹਿਸੀਲਾਂ ਦੇ ਵਿੱਚ ਸਾਰੇ ਅਸੀਂ ਟਰੈਕਟਰ ਮਾਰਚ, ਟਰੈਕਟਰ ਪਰੇਡ ਕਰ ਰਹੇ ਹਾਂ, ਕਿਉਂਕਿ ਉਹਨੂੰ ਪਤਾ ਲੱਗ ਜੇ ਵੀ ਅਜੇ ਕਿਸਾਨਾਂ ਦਾ ਜਿਹੜਾ ਗੁੱਸਾ ਉਵੇਂ ਹੀ ਹੈ। ਇਹ ਨਾ ਸਮਝੇ ਵੀ ਹੁਣ ਮੰਨ ਇਲੈਕਸ਼ਨ ਨੇੜੇ ਆ ਗਿਆ, ਫਿਰ ਕਿਸਾਨ ਭੁੱਲ ਗਏ ਨੇ। ਕਿਸਾਨਾਂ ਨੂੰ ਸਾਰਾ ਕੁਝ ਯਾਦ ਹੈ। ਕਿਸਾਨਾਂ ਦਾ ਜੋ ਹੱਕ ਜੋ ਖੋਇਆ ਜਾ ਰਿਹਾ, ਸਭ ਤੋਂ ਡਾਕਾ ਪੈਂਦਾ ਪੈ ਰਿਹਾ ਕਿਸਾਨ 'ਤੇ। ਹੁਣ ਕਿਸਾਨ ਤੋਂ ਚੀਜ਼ ਜਿਹੜੀ ਪੰਜ ਰੁਪਈਏ 'ਚ ਖਰੀਦੀ ਜਾਂਦੀ, ਅੱਗੇ ਜਾ ਕੇ ਸੌ ਰੁਪਈਏ 'ਚ ਵੇਚੀ ਜਾਂਦੀ ਉਹੀ ਚੀਜ਼। ਇਸ ਤੋਂ ਹੈਰਾਨ ਵੀ ਵਿੱਚੋਂ ਇੰਨੀ ਇੰਨੀ ਹੇਰਾਫੇਰੀ ਹੋ ਰਹੀ ਹੈ ਅਤੇ ਕਿਸਾਨ ਦਿਨੋਂ ਦਿਨ ਥੱਲੇ ਜਾ ਰਿਹਾ, ਗਰੀਬ ਹੋ ਰਿਹਾ ਹੈ, ਅਤੇ ਇਹ ਵਪਾਰੀ ਲੋਕ ਜਿਹੜਾ ਦਿਨੋਂ ਦਿਨ ਅਮੀਰ ਹੋ ਰਿਹਾ। ਸਾਡੇ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਆਪਣੇ ਸਰਦਾਰ ਗੁਰਦੀਪ ਸਿੰਘ ਜੀ, ਇਹਨਾਂ ਦੀ ਅਗਵਾਈ 'ਚ ਅੱਜ ਅਸੀਂ ਸਾਰੇ ਇੱਥੇ ਇਕੱਠੇ ਹਾਂ। ਨਾਲ ਜਸਬੀਰ ਸਿੰਘ ਜੀ ਆਪਣੇ ਨੇ ਇੱਧਰ, ਸਾਡੇ ਜਨਰਲ ਸਕੱਤਰ ਰਛਪਾਲ ਸਿੰਘ ਜੀ ਆਪਣਾ ਵਾਈਸ ਪ੍ਰਧਾਨ ਨੇ। ਇਸ ਤਰ੍ਹਾਂ ਸਾਰੇ ਹੋਰ ਵੀ ਜਿਹੜੇ ਜਿਹੜੇ ਪ੍ਰਧਾਨ ਇੱਥੇ ਆਏ ਨੇ, ਜਿੰਨੇ ਮੇਰੇ ਕਿਸਾਨ ਵੀਰ ਆਏ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ, ਉਹਨਾਂ ਦੀ ਕਾਲ 'ਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਡਾ ਜੋ ਸੰਯੁਕਤ ਮੰਨ ਲਓ ਮੋਰਚਾ ਲੱਗਾ ਇਹਨਾਂ ਦਾ, ਜਿੰਨਾਂ ਦਾ ਸਾਡਾ ਉਹਨਾਂ ਦਾ ਸੱਦਾ ਆਇਆ ਸੀ ਵੀ ਸਾਰਿਆਂ ਨੇ ਆਪਾਂ ਅੱਜ ਟਰੈਕਟਰ ਪਰੇਡ ਕਰਨੀ ਹੈ ਛੱਬੀ ਜਨਵਰੀ 'ਤੇ, ਸਾਰਿਆਂ ਨੂੰ ਪਤਾ ਲੱਗ ਜੇ ਅਤੇ ਮੋਦੀ ਸਰਕਾਰ ਨੂੰ ਪਤਾ ਲੱਗ ਜੇ, ਪੰਜਾਬ ਸਰਕਾਰ ਨੂੰ ਪਤਾ ਲੱਗ ਜੇ ਵੀ ਜਿਹੜੇ ਕਿਸਾਨ ਨੇ ਸਾਰੇ ਇਕੱਠੇ ਨੇ। ਜਿੰਨਾ ਚਿਰ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ, ਓਨਾ ਚਿਰ ਸਾਡਾ ਕੋਈ ਹੱਲ ਨਹੀਂ ਹੋਣਾ। ਅਤੇ ਆਪੇ ਇਸ ਗੱਲ ਦਾ ਥੋੜ੍ਹਾ ਜਿਹਾ ਰੋਸ ਰੋਸ ਪ੍ਰਗਟਾਵਾ ਪ੍ਰਗਟਾਵਾ ਕਰਨ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ। ਅਸੀਂ ਸਾਰੇ ਕਿਸਾਨ ਇਕੱਠੇ ਹਾਂ।
ਕਿਸੇ ਵੀ ਤਰ੍ਹਾਂ ਕੋਈ ਸਮਝਣ, ਸਾਰੀਆਂ ਜਥੇਬੰਦੀਆਂ ਬੱਤੀ ਦੀਆਂ ਬੱਤੀ ਸਾਰੀਆਂ ਇਕੱਠੀਆਂ ਨੇ। ਅਸੀਂ ਜਦੋਂ ਵੀ ਫਿਰ ਲੋੜ ਪਈ, ਅਸੀਂ ਸਾਰੇ ਜਾ ਕੇ ਜੇ ਧਰਨਾ ਲਾਉਣਾ ਪਿਆ ਧਰਨਾ ਵੀ ਲਾਵਾਂਗੇ, ਜੋ ਸਾਨੂੰ ਜੋ ਹੁਕਮ ਆਵੇਗਾ ਅਸੀਂ ਕਰਾਂਗੇ। ਸਰਕਾਰ ਦੇ ਸਿਰਫ ਗ- ਕੰਨਾਂ ਤੱਕ ਜੋ ਆਵਾਜ਼ ਪਹੁੰਚਾਉਣ ਲਈ ਵੀ ਜੇ ਕ- ਸਰਕਾਰ ਦੇ ਕੰਨ ਬੋਲੇ ਹੋਏ ਪਏ ਨੇ, ਉਹਨੂੰ ਉਹਨਾਂ ਨੂੰ ਖੋਲ੍ਹਣ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਵਾਹਿਗੁਰੂ ਜੀ ਕਾ
ਦਿੱਲੀ ਵੀ ਜਾ ਰਹੇ ਹੋ? ਸੁਣਿਆ ਕਿ ਦਿੱਲੀ ਜਾ ਰਹੇ ਕਿਸਾਨ ਯੂਨੀਅਨ ਸਾਰੀ ਇਕੱਠੀ, ਕਿੰਨੀ ਤਰੀਕ ਨੂੰ ਜਾ ਰਹੇ ਹੋ?
ਹਾਂ ਹਾਂ ਦਿੱਲੀ ਦਿੱਲੀ ਵੀ ਅਜੇ ਅਜੇ ਪ੍ਰੋਗਰਾਮ ਬਣੇਗਾ। ਜੇ ਪਹਿਲਾਂ ਵਾਲਾ ਪ੍ਰੋਗਰਾਮ ਕੈਂਸਲ ਹੋ ਗਿਆ, ਜਿਵੇਂ ਹੁਣ ਬਣ ਗਿਆ ਪ੍ਰੋਗਰਾਮ, ਜਿਵੇਂ ਹੁਣ ਸਾਨੂੰ ਕਾਲ ਆ ਗਈ ਵੀ ਆਪਾਂ ਦਿੱਲੀ ਜਾਣਾ, ਫਿਰ ਆਪਾਂ ਦਿੱਲੀ ਜਾਣਾ ਪਿਆ, ਦਿੱਲੀ ਵੀ ਜਾਵਾਂਗੇ। ਕਿਉਂਕਿ ਇਹ ਸਰਕਾਰ ਨੂੰ ਇਹਨਾਂ ਨੇ ਸਭ ਤੋਂ ਪਹਿਲੇ ਸਾਲ ਜਦੋਂ ਮੋਦੀ ਸਾਹਿਬ ਆਇਆ ਸੀ ਨੇ, ਉਦੋਂ ਪਹਿਲੇ ਸਾਲ ਹੀ ਇਹ ਗੱਲ ਕਹੀ ਸੀ, ਮੈਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗਾ। ਜਦੋਂ ਕਿ ਤੈਨੂੰ ਦਸ ਸਾਲ ਹੋ ਗਏ ਨੇ, ਅਜੇ ਤੱਕ ਇਹਨੇ ਉਸ ਦਾ ਨਾਂ ਹੀ ਨਹੀਂ ਲਿਆ। ਜੇ ਸਾਡੀਆਂ ਜਿਵੇਂ ਮੰਗਾਂ ਨੇ, ਸਾਡੇ ਕਿਸਾਨਾਂ ਦੀਆਂ ਪੈਨਸ਼ਨਾਂ ਦੀਆਂ ਮੰਗਾਂ ਸੀ ਵੀ ਕਿਸਾਨ ਜੇ ਬੁੱਢਾ ਹੁੰਦਾ ਹੈ ਤੇ ਉਹਨੂੰ ਪੈਨਸ਼ਨ ਮਿਲਣੀ ਚਾਹੀਦੀ ਜਿਵੇਂ ਦੂਜਿਆਂ ਸਾਰਿਆਂ ਨੂੰ ਮਿਲਦੀ ਹੈ। ਜਿਵੇਂ ਸਾਡੇ ਸਾਡੀਆਂ ਹੋਰ ਆਪਦੀਆਂ ਜਿਹੜੀਆਂ ਸਬਜ਼ੀਆਂ ਨੇ, ਜਿਵੇਂ ਸਭ ਤੋਂ ਸਭ ਸਭ ਤੋਂ ਜ਼ਿਆਦੀਆਂ ਕਿਸਾਨ ਸਬਜ਼ੀਆਂ ਪੈਦਾ ਕਰਦਾ ਅਤੇ ਕਿਸਾਨ ਦੀ ਸਬਜ਼ੀ ਜਿਹੜੀ ਹੈ ਉਹ ਪੰਜ ਰੁਪਏ ਜਿਹੜੀ ਖਰੀਦ ਕੇ ਅੱਗੇ ਜਾ ਕੇ ਪੰਜਾਹ ਰੁਪਏ ਵੇਚੀ ਜਾਂਦੀ, ਉਸ ਉਸੇ ਦਿਨ ਹੀ ਸ਼ਾਮ ਨੂੰ ਪੰਜਾਹ ਰੁਪਏ ਵਿਕ ਜਾਂਦੀ ਅਤੇ ਜਦੋਂ ਬਾਹਰ ਬਾਹਰ ਜਿਹਦੇ ਜਾਂਦੀ ਉਦੋਂ ਉਹ ਸਬਜ਼ੀ ਸੌ ਤੋਂ ਡੇਢ ਸੌ ਰੁਪਏ ਵਿਕਦੀ ਜਾਂਦੀ। ਇਵੇਂ ਸਾਡੀ ਕਣਕ ਜਿਹੜੀ ਸਾਡੇ ਕੋਲ ਇੱਥੇ ਜਿਹੜੀ ਇੱਕੀ ਬਾਈ ਸੌ ਨੂੰ ਲਈ ਜਾਂਦੀ ਹੈ, ਜਦੋਂ ਸਰਕਾਰ ਕੋਲ ਚਲੀ ਜਾਂਦੀ ਉਹ ਹੀ ਕਣਕ ਬੱਤੀ ਚੌਂਤੀ ਸੌ ਨੂੰ ਹੋ ਜਾਂਦੀ ਅਤੇ ਜਦੋਂ ਉਸ ਤੋਂ ਤਾਂ ਚਲੀ ਜਾਂਦੀ ਉਹ ਚਾਰ ਪੰਜ ਹਜ਼ਾਰ ਨੂੰ ਚਲੀ ਜਾਂਦੀ। ਇੱਕ ਸਿਰਫ ਕਿਸਾਨ ਦੇ ਉੱਤੇ ਡਾਕਾ ਪੈ ਰਿਹਾ। ਕਿਸਾਨ ਆਪਦੀਆਂ ਮੰਗਾਂ ਮਨਾਉਣ ਲਈ ਖਾਤਰ ਹੀ ਸਿਰਫ ਇਹ ਸਾਰਾ ਹੀ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜੋ ਕਿ ਮੋਦੀ ਨੂੰ ਮਾੜਾ ਮੋਟਾ ਪਤਾ ਲੱਗੇ, ਮੋਦੀ ਨੂੰ ਲੂਣਾ ਦੇਣ ਵਾਸਤੇ, ਅਤੇ ਇਸ ਲਈ ਸਾਰੇ ਇਕੱਠੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।